ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਦੋਸਤੋ, ਪਿਛਲੇ ਦਿਨੀ ਸ਼ਹੀਦ ਭਗਤ ਸਿੰਘ ਨਗਰ ਦੇ ਸਰਪੰਚ ਕਿਰਨ ਮੋਹਨ ਜੀ, ਜਿਨ੍ਹਾਂ ਦੀ ਇੱਕ ਵੀਡੀਓ ਇੰਸਟਾਗ੍ਰਾਮ ਤੇ ਔਰ ਫੇਸਬੁੱਕ ਤੇ ਬੜੇ ਅੱਛੇ ਤਰੀਕੇ ਨਾਲ ਵਾਇਰਲ ਹੋ ਰਹੀ ਆ, ਉਸ ਵੀਡੀਓ ਦੀ ਸਚਾਈ ਕੀ ਹੈ, ਅੱਜ ਉਹ ਸਚਾਈ ਜਾਣਨ ਦੇ ਲਈ ਆਪਾਂ ਕਿਰਨ ਮੋਹਨ ਜੀ ਨੂੰ ਮਿਲਣ ਆਏ ਆ ਔਰ ਸਿੱਧੇ ਤੌਰ ਤੇ ਰੂਬਰੂ ਹੁੰਨੇ ਆ ਸਰਪੰਚ ਕਿਰਨ ਮੋਹਨ ਨਾਲ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਖਸ਼ੀ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਆਏ ਹੋ ਜੀ। ਆਇਆਂ ਨੂੰ।
ਸਰਪੰਚ ਸਾਹਿਬ, ਪਿਛਲੇ ਦਿਨੀ ਮੇਰਾ ਖਿਆਲ ਆ ਵੀ ਅੱਜ ਤੋਂ ਚੌਵੀ ਪੱਚੀ ਦਿਨ ਪਹਿਲਾਂ ਇੱਕ ਤੁਸੀਂ ਵੀਡੀਓ ਵਾਇਰਲ ਕੀਤੀ ਹੈ।
ਜੀ।
ਉਹ ਵੀਡੀਓ ਸਾਡੇ ਸਰਪ- ਸਾਡੇ ਦਰਸ਼ਕਾਂ ਨੂੰ ਦੱਸੋ ਕਿ ਉਹ ਵੀਡੀਓ ਦੇ ਵਿੱਚ ਅਸਲੀਅਤ ਕੀ ਹੈ। ਪੁਲਿਸ ਤੁਹਾਡੇ ਘਰ ਅਰਲੀ ਮਾਰਨਿੰਗ ਆਉਂਦੀ ਹੈ, ਤੁਹਾਡੇ ਘਰ ਛਾਣਬੀਨ ਕਰਦੀ ਹੈ, ਤੁਸੀਂ ਵੀ ਉੱਥੇ ਅੰਡਰਵੀਅਰ ਪਾ ਕੇ ਘੁੰਮ ਰਹੇ ਹੋ, ਕੁਝ ਹੈ ਸਿਸਟਮ ਜਾਂ ਪੁਲਿਸ ਦਾ ਤੁਹਾਡੇ ਘਰ 'ਚ ਆਉਣਾ, ਔਰ ਲੋਕਾਂ ਦੀ ਨਜ਼ਰ 'ਚ ਕਾਫੀ ਕੁਐਸਚਨਸ ਨੇ, ਉਹ ਸਾਡੇ ਦਰਸ਼ਕਾਂ ਨੂੰ ਉਹਨਾਂ ਦੇ ਸਾਰੇ ਜਵਾਬ ਦਿਓ। ਕੀ ਆ ਉਹਦੇ ਵਿੱਚ ਅਸ- ਅਟਲ ਸੱਚਾਈ, ਸਾਡੇ ਦਰਸ਼ਕਾਂ ਨੂੰ ਆਪਣਾ ਪੱਖ ਜ਼ਰੂਰ ਦੱਸੋ।
ਇੱਦਾਂ ਆ ਬਖਸ਼ੀ ਜੀ, ਉਸ ਵੀਡੀਓ ਦੇ ਵਿੱਚ ਵੈਸੇ ਤਾਂ ਸਾਰੀ ਮੈਂ ਗੱਲ ਆਪਣੀ ਰੱਖ ਦਿੱਤੀ ਸੀਗੀ, ਪਰ ਤੁਸੀਂ ਆਏ ਹੋ, ਮੈਂ ਫਿਰ ਵੀ ਜਿਹੜੇ ਕੁਝ ਗੱਲਾਂ ਰਹਿ ਗਈਆਂ ਉਹਦੇ ਵਿੱਚ ਤੇ ਮੈਂ ਉਹ ਜ਼ਰੂਰ ਤੁਹਾਡੇ ਸਾਹਮਣੇ ਰੱਖਾਂਗਾ। ਉਸ ਦਿਨ ਤੀਹ ਜੁਲਾਈ ਦਾ ਟਾਈਮ ਸੀਗਾ, ਤਰੀਕ ਤੀਹ ਜੁਲਾਈ ਸੀ, ਵੀਹ ਸੌ ਚੌਵੀ ਦੀ ਗੱਲ ਹੈ ਇਹ, ਤੇ ਤਕਰੀਬਨ ਛੇ ਸਾਢੇ ਛੇ ਵਜੇ ਦਾ ਟਾਈਮ ਸੀਗਾ ਜੀ ਸਵੇਰ ਦਾ। ਤੇ ਬੱਚੇ ਜਿਵੇਂ ਰੋਜ਼ ਮਰਰਾ ਦੇ ਤਰੀਕੇ ਨਾਲ ਹੀ ਆਪਣੀ ਸ਼ੁਰੂਆਤ ਹੁੰਦੀ ਹੈ ਦਿਨ ਦੀ, ਬੱਚਿਆਂ ਨੇ ਸਕੂਲ ਜਾਣਾ ਸੀਗਾ ਤੇ ਬੱਚਿਆਂ ਨੂੰ ਸਕੂਲ ਛੱਡਣ ਜਾਂਦਾ ਮੈਂ ਆਪਣੇ ਬੱਚਿਆਂ ਨੂੰ, ਤੇ ਗੇਟ ਸਵੇਰੇ ਖੋਲ੍ਹ ਦਿੰਦੇ ਤੇ ਘਰ ਦੇ ਮੇਰੇ ਜਿਹੜੇ ਨੇ ਮੇਰੀ ਵਾਈਫ ਆ ਉਹ ਬਾਹਰ ਸਫਾਈ ਵਗੈਰਾ ਕਰਦੇ ਨੇ ਗੇਟ ਦੇ ਬਾਹਰ, ਤੇ ਹ- ਹਰ ਇੱਕ ਔਰਤ ਆਪਣੇ ਜਿਹੜੀ ਆ ਸਵੇਰੇ ਉੱਠ ਕੇ ਆਪਣੇ ਘਰ ਦੇ ਬਾਹਰ ਝਾੜੂ ਝੂੜੂ ਲਗਾਉਂਦੇ ਨੇ। ਤੇ ਗੇਟ ਸਾਡਾ ਖੁੱਲ੍ਹਾ ਸੀਗਾ, ਗੇਟ ਸਾਡਾ ਖੁੱਲ੍ਹਾ ਸੀ ਤੇ ਮੈਂ ਵੀ ਉੱਠਿਆ ਸੀ ਤੇ ਮੈਂ ਵਾਸ਼ਰੂਮ ਦੇ ਵਿੱਚ ਸੀਗਾ। ਇੰਨੇ ਨੂੰ ਕੀ ਹੁੰਦਾ ਆ ਕਿ ਦਸ ਤੋਂ ਪੰਦਰਾਂ ਅਫਸਰ, ਪੁਲਿਸ ਅਫਸਰ ਜਿਹੜੇ ਆ ਮੇਰੇ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ। ਮੈਂ ਉਸ ਟਾਈਮ ਵਾਸ਼ਰੂਮ ਦੇ ਵਿੱਚ ਸੀ, ਮੈਨੂੰ ਕੁਛ ਨਹੀਂ ਸੀ ਪਤਾ। ਮੈਂ ਜਦੋਂ ਵਾਸ਼ਰੂਮ ਦੇ ਵਿੱਚੋਂ ਬਾਹਰ ਨਿਕਲਿਆ ਆ, ਉਹ ਮੈਂ ਤਾਂ ਨਹੀਂ ਵੀਡੀਓ ਪਾਈ ਹੈਗੀ ਕਿਉਂਕਿ ਮੇਰੀਆਂ ਭੈਣਾਂ ਵੀ ਮੇਰੇ ਨਾਲ ਕਾਫੀ ਜੁੜੀਆਂ ਹੋਈਆਂ ਨੇ, ਤੇ ਮੈਂ ਤਾਂ ਨਹੀਂ ਉਹ ਪਾਈ, ਉਹਦੇ ਵਿੱਚ ਮੇਰਾ ਮੇਰੇ ਅੰਡਰਵੇਅਰ ਪਾਇਆ ਹੋਇਆ ਸੀਗਾ, ਤਾਂ ਮੈਂ ਤਾਂ ਨਹੀਂ ਉਹ ਵੀਡੀਓ ਆਪਣੀ ਪਾਈ। ਮੈਂ ਵਾਸ਼ਰੂਮ ਤੋਂ ਜਦੋਂ ਹੀ ਬਾਹਰ ਨਿਕਲਦਾ ਆ ਤਾਂ ਮੇਰੇ ਤੋਂ ਇੱਕ ਮੁਲਾਜ਼ਮ ਨੇ ਫੋਨ ਖੋਹ ਲਿਆ, ਮੈਨੂੰ ਕਹਿੰਦਾ ਫੋਨ ਦੇ ਦੇ ਵੀ ਆਪਣਾ। ਉਹਨਾਂ ਦਾ ਬਿਹੇਵੀਅਰ ਹੀ ਇੱਦਾਂ ਦਾ ਸੀਗਾ ਕਿ ਜਿਵੇਂ ਮਤਲਬ ਕਹਿਣ ਦਾ ਬੜੀ ਅਗਰੈਸਿਵ ਤਰੀਕੇ ਨਾਲ ਆਏ ਕਿ ਜਿਵੇਂ ਪਤਾ ਨਹੀਂ ਕੀ ਉਹਨਾਂ ਨੂੰ ਮਤਲਬ ਮੇਰੇ ਤੋਂ ਲੈ ਕੇ ਕਿੰਨਾ ਗੁੱਸਾ ਸੀ ਉਹਨਾਂ ਦੇ ਮਨ ਦੇ ਵਿੱਚ। ਲਿਆ ਵੀ ਲਿਆ ਫਟਾਫਟ ਆ ਫੋਨ ਫੜਾ, ਫੋਨ ਫੜਾ। ਮਤਲਬ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੈਂ ਕੋਈ ਜ਼ਿੰਮੇਵਾਰ ਬੰਦਾ ਆ, ਕਿ ਮੈਂ ਜ਼ਿੰਮੇਵਾਰ ਵੀ ਛੱਡੋ ਜੀ, ਇੱਕ ਪੁਲਿਸ ਅਫਸਰ ਦਾ ਕੀ ਸਿਖਾਇਆ ਜਾਂਦਾ ਉਹਨਾਂ ਨੂੰ, ਸ਼੍ਰੀਮਾਨ, ਇਹਨਾਂ ਦੀ ਪਹਿਲੀ ਜਿਹੜੀ ਇਹਨਾਂ ਨੂੰ ਇਹੀ ਸਿਖਾਇਆ ਜਾਂਦਾ ਵੀ ਤੁਸੀਂ ਸਾਹਮਣੇ ਵਾਲੇ ਨੂੰ ਰਿਸਪੈਕਟ ਦੇਣੀ ਆ। ਤਾਂ ਮੈਨੂੰ ਉਹਨੇ ਕਿਸ ਤਰੀਕੇ ਨਾਲ ਬੁਲਾਇਆ, ਆ ਫੋਨ ਫੜਾ ਬਈ। ਮੈਂ ਉਹਨੂੰ ਫੋਨ ਫੜਾ ਦਿੱਤਾ। ਮੈਨੂੰ ਕੁਛ ਪਲ ਲਈ ਤਾਂ ਇਹੀ ਨਹੀਂ ਸਮਝ ਆਇਆ ਵੀ ਇਹ ਹੋ ਕੀ ਗਿਆ।
ਜਦੋਂ ਮੈਂ ਆਪਣੇ ਫੋਨ ਉਹਨੂੰ ਫੜਾ ਕੇ ਆਪਣੇ ਅੰਦਰ ਕਮਰੇ ਦੇ ਅੰਦਰ ਦਾਖਲ ਹੁੰਨਾ ਤਾਂ ਮੈਂ ਦੇਖਿਆ ਵੀ ਮੁਲਾਜ਼ਮ ਹੀ ਮੁਲਾਜ਼ਮ। ਮੈਂ ਕੁਛ ਮਿੰਟ ਲਈ ਤਾਂ ਮੈਨੂੰ ਇਹੀ ਨਹੀਂ ਸਮਝ ਆਈ ਵੀ ਇਹ ਮੁਲਾਜ਼ਮ ਆ ਕਿ ਕੌਣ ਆ ਇਹ, ਕੋਈ ਕਿਸੇ ਦੇ ਵਰਦੀ ਨਹੀਂ ਸੀ ਪਾਈ ਹੋਈ।
ਤੁਹਾਡੇ ਦਰਵਾਜ਼ੇ ਨੂੰ ਉਹਨਾਂ ਨੇ ਨੌਕ ਕੀਤਾ?
ਮੇਰੇ ਦਰਵਾਜ਼ੇ ਨੂੰ ਬਿਲਕੁਲ ਨੌਕ ਨਹੀਂ ਕੀਤਾ। ਤੁਸੀਂ ਵੀਡੀਓ ਵਿੱਚ ਵੀ ਦੇਖ ਰਹੇ ਹੋ, ਵੀਡੀਓ ਨਾਲ ਜ਼ਰੂਰ ਚਲਾ ਦਿਓ।
ਥਾਣਾ ਕਿਹੜਾ ਸੀਗਾ ਉਹ ਜਿੱਥੋਂ ਆਏ ਸੀ?
ਇਹ ਮੈਨੂੰ ਪਤਾ ਲੱਗਿਆ ਵੀ ਉਹ ਨਾਰਕੋਟਿਕਸ ਸੈੱਲ ਦੇ ਸੀਗੇ ਤੇ ਇੱਕ ਕੁਝ ਜਿਹੜੇ ਅਫਸਰ ਸੀ ਉਹ ਸੀ ਆਈ ਏ ਸਟਾਫ ਦੇ ਸੀਗੇ।
ਅੱਛਾ। ਅੱਛਾ।
ਮੈਨੂੰ ਜੋ ਮੈਂ ਆਪਣੇ ਪੱਧਰ ਤੇ ਮੈਂ ਛਾਣਬੀਣ ਕੀਤੀ ਤੇ ਮੈਨੂੰ ਪਤਾ ਲੱਗਾ ਆ, ਸੀ ਆਈ ਏ ਸਟਾਫ ਤੇ ਨਾਰਕੋਟਿਕਸ ਸੈੱਲ ਦੇ ਅਫਸਰ ਇਹ ਸਾਂਝੇ ਸੀਗੇ, ਦੋ ਟੀਮਾਂ ਸੀਗੀਆਂ ਜਿਹੜਾ ਇਹਨਾਂ ਨੇ ਮੇਰੇ ਘਰੇ ਆ ਕੇ ਦਬਿਸ਼ ਕੀਤੀ ਆ।
ਹੂੰ ਹੂੰ
ਤਾਂ ਮੈਨੂੰ ਜ਼ਿਆਦਾ ਮੈਨੂੰ ਠੇਸ ਪਹੁੰਚੀ ਇਸ ਗੱਲ ਦੀ ਕਿ ਮੈਨੂੰ ਘੱਟੋ ਘੱਟ ਤੁਸੀਂ ਮੈਨੂੰ ਇੰਟੀਮੇਸ਼ਨ ਤਾਂ ਦਿਓ, ਕੋਈ ਗੇਟ ਦਾ ਨੌਕ ਕਰੋ, ਕੋਈ ਤੁਹਾਡੇ ਕੋਲੇ I card ਹੋਣਾ ਚਾਹੀਦਾ, ਕੁਛ ਹੋਣਾ ਚਾਹੀਦਾ। ਪੁਲਿਸ ਅਫਸਰ ਨੂੰ ਕਿਹੜਾ ਮਨਾ ਕਰਦਾ? ਕੋਈ ਕਿਸੇ ਨੇ ਘਰੇ ਸਰਚ ਕਰਨੀ ਆ, ਕੋਈ ਤਲਾਸ਼ੀ ਕਰਨੀ ਆ, ਪੁਲਿਸ ਨੂੰ ਤਾਂ ਕੋਈ ਵੀ ਨਹੀਂ ਮਨਾ ਕਰਦਾ। ਤੁਸੀਂ ਆ ਕੇ ਰਿਸਪੈਕਟਫੁਲੀ ਦਰਵਾਜ਼ਾ ਖੜਕਾਉਂਦੇ, ਤੁਸੀਂ ਨਹੀਂ ਵੀ ਦਰਵਾਜ਼ਾ ਖੁੱਲ੍ਹਾ ਸੀ ਸਾਡਾ, ਤਾਂ ਤੁਸੀਂ ਕਹਿੰਦੇ ਵੀ ਅਸੀਂ ਜੀ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਆ। ਸਾਡੇ ਘਰ ਦੇ ਵਿੱਚੋਂ ਕਿੰਨੇ ਰੁਕਣਾ ਸੀ ਉਹਨਾਂ ਨੂੰ, ਆ ਕੇ ਤਲਾਸ਼ੀ ਲਓ ਆਪਣੀ ਤੁਸੀਂ, ਕੋਈ ਚੱਕਰ ਨਹੀਂ ਹੈਗਾ।
ਹੂੰ
ਪਰ ਦੁੱਖ ਇਸ ਗੱਲ ਦਾ ਲੱਗਿਆ ਆ ਕਿ ਇਸ ਤਰੀਕੇ ਨਾਲ ਉਹ ਸਾਡੇ ਘਰ ਦੇ ਵਿੱਚ ਦਾਖਲ ਹੋਏ ਤਾਂ ਮੇਰੇ ਬੱਚੇ ਇੱਕਦਮ ਸਹਿਮ ਗਏ। ਮੇਰੇ ਬੱਚੇ ਮਤਲਬ ਕਹਿੰਦਾ ਸਕੂਲ ਜਾਣ ਲਈ ਤਿਆਰ ਸੀਗੇ ਤੇ ਮੇਰੇ ਬੱਚੇ ਸਹਿਮ ਗਏ। ਸਾਨੂੰ ਮਤਲਬ ਚਾਰ ਪੰਜ ਘੰਟੇ ਤਾਂ ਇਹੀ ਨਹੀਂ ਸਮਝ ਆਈ ਵੀ ਇਹ ਹੋ ਕੀ ਗਿਆ ਸਾਡੇ ਨਾਲ। ਤੇ ਉਹ ਤਰੀਕਾ ਉਹਨਾਂ ਦਾ ਮੈਨੂੰ ਠੀਕ ਨਹੀਂ ਲੱਗਾ ਹੈਗਾ ਕਿਸ ਤਰੀਕੇ ਨਾਲ।
ਕਿੰਨੀ ਦੇਰ ਰਹੇ ਤੁਹਾਡੇ ਘਰ?
ਸਾਡੇ ਘਰ ਉਹ ਘੱਟੋ ਘੱਟ ਨਹੀਂ ਦੋ ਘੰਟੇ ਉਹਨਾਂ ਨੇ ਪੂਰੀ ਤਲਾਸ਼ੀ ਲਿੱਤੀ ਆ, ਦੋ ਘੰਟੇ ਸਾਡੇ ਅੰਦਰ ਘਰ ਦੇ ਅੰਦਰ ਦਾਖਲ ਰਹੇ।
ਤੁਹਾਡੇ ਘਰ ਕਿੰਨੀ ਜਗ੍ਹਾ 'ਚ ਬਣਿਆ ਹੋਇਆ?
ਸਾਡਾ ਘਰ ਪਝੱਤਰ ਗਜ 'ਚ ਬਣਿਆ ਹੋਇਆ ਜੀ।
ਡਬਲ ਸਟੋਰੀ ਹੈ?
ਹਾਂਜੀ, ਡਬਲ ਸਟੋਰੀ ਹੈ।
ਉਹਨਾਂ ਨੇ ਦੋ ਘੰਟੇ 'ਚ ਸਾਰਾ ਕੁਛ ਛਾਣਬੀਨ ਕੀਤੀ?
ਹਾਂ, ਦੋ ਘੰਟੇ ਉਹਨਾਂ ਨੇ ਪੂਰੀ ਛਾਣਬੀਣ ਕੀਤੀ ਆ। ਮੈਂ ਉਹਨਾਂ ਨੂੰ ਕਹਿੰਦਾ ਵੀ ਰਿਹਾ ਕਿ ਮੈਂ ਬਈ ਇੱਦਾਂ ਨਾ ਕਰੋ, ਮੈਂ ਸਰਪੰਚ ਹਾਂ ਪਿੰਡ ਦਾ, ਤੁਸੀਂ ਮੈਨੂੰ ਦੱਸੋ, ਮੇਰੇ ਵਾਈਫ ਸਰਪੰਚ ਨੇ, ਮੈਂ ਉਹਨਾਂ ਦਾ ਕੰਮ ਸੰਭਾਲਦਾ ਹਾਂ, ਅਸੀਂ ਜ਼ਿੰਮੇਵਾਰ ਹੈਗੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਤੁਸੀਂ ਦੱਸੋ ਤੁਹਾਨੂੰ ਚਾਹੀਦਾ ਕੀ ਆ, ਤੁਸੀਂ ਮੈਨੂੰ ਦੱਸੋ ਤੁਹਾਨੂੰ ਕੀ ਚਾਹੀਦਾ ਆ, ਤੁਸੀਂ ਕੀ ਲੱਭਦੇ ਫਿਰਦੇ ਹੋ, ਤੁਸੀਂ ਮੇਰੇ ਨਾਲ ਗੱਲ ਤਾਂ ਕਰੋ ਕੋਈ।
ਹੂੰ ਹੂੰ
ਉਹ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ, ਚੁੱਪ, ਬਿਲਕੁਲ ਸ਼ਾਂਤ, ਜਿਵੇਂ ਕੋਈ ਮਤਲਬ ਕਹਿੰਦਾ ਸਿੱਧਾ ਸਿੱਧਾ ਧੱਕਾ, ਮਤਲਬ ਕਹਿੰਦਾ ਵੀ ਕੋਈ ਜਵਾਬ ਨਹੀਂ ਤੈਨੂੰ ਦੇਣਾ, ਜੋ ਮਰਜ਼ੀ ਬੋਲੀ ਜਾ ਤੂੰ।
ਹੂੰ
ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਮੈਨੂੰ ਹੀ ਦੱਸ ਦਿਓ ਤੁਸੀਂ ਕਿਉਂ ਆਏ, ਉਥਲ ਪੁਥਲ ਮਚਾਈ ਪਈ ਆ ਵਿੱਚ, ਮੇਰੇ ਬੱਚੇ ਘਬਰਾਈ ਜਾਂਦੇ ਆ, ਪਾਪਾ ਇਹ ਕੀ ਹੋ ਗਿਆ ਆ, ਪਾਪਾ ਜੀ ਇਹ ਕੀ ਹੋ ਗਿਆ। ਮੈਂ ਆਪਣੇ ਬੱਚਿਆਂ ਨੂੰ ਕੀ ਜਵਾਬ ਦੇਵਾਂ, ਮੈਂ ਉਹਨਾਂ ਨੂੰ ਪੁੱਛੀ ਜਾਂਦਾ, ਕੋਈ ਜਵਾਬ ਹੀ ਨਹੀਂ ਦਿੰਦੇ ਪਏ ਮੈਨੂੰ। ਤੇ ਸੁਖਦੇਵ ਬਰਾੜ ਜੀ ਸੀ, ਹਾਂਜੀ, ਇੱਥੇ ਸਾਡੇ ਆਪਣਾ ਸਦਰ ਰਹੇ ਨੇ, ਡੇਹਲੋਂ ਰਹੇ ਨੇ, ਮੈਨੂੰ ਜਾਣਦੇ ਸੀਗੇ।
ਅੱਛਾ। ਹੂੰ
ਮੈਂ ਆਪਣੇ ਪਿੰਡ ਦੇ ਕਈ ਮਸਲਿਆਂ ਦੇ ਵਿੱਚ ਅਸੀਂ ਜਾਂਦੇ ਰਹੇ ਹਾਂ, ਬਾਈ ਫੇਸ ਮੈਨੂੰ ਜਾਣਦੇ ਸੀਗੇ।
ਹੂੰ
ਫਿਰ ਵੀ ਕੋਈ ਮਤਲਬ ਮੈਨੂੰ ਸਮਝ ਹੀ ਨਹੀਂ ਆਈ ਹੈਗੀ ਕਿ ਮੈਨੂੰ ਵੀ ਕੋਈ ਉਹਨਾਂ ਨੇ ਜਵਾਬ ਨਹੀਂ ਦਿੱਤਾ। ਫਿਰ ਮੈਨੂੰ ਕਹੀ ਜਾਂਦੇ ਆ ਕਿ ਦੋ ਘੰਟੇ ਜਦ ਪੂਰੀ ਤਸੱਲੀ ਕਰਨ ਤੋਂ ਬਾਅਦ ਮੈਨੂੰ ਇਹ ਕਹਿੰਦੇ ਕਹਿੰਦੇ ਵੀ ਮੇਰੇ ਤੋਂ ਗਲਤੀ ਹੋ ਗਈ ਯਾਰ, ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਕਿਸੇ ਹੋਰ ਘਰ 'ਚ ਵੜ ਜਾਣਾ ਸੀਗਾ ਵੀ ਤੇਰੇ ਘਰ ਆ ਗਏ। ਮੈਂ ਜਦ ਇਹ ਗੱਲ ਪੁੱਛੀ ਜਾਂਦਾ ਬਾਰ-ਬਾਰ।
ਹੂੰ ਹੂੰ
ਜਦ ਮੈਂ ਇਹ ਗੱਲ ਪੁੱਛੀ ਜਾਂਦਾ ਬਾਰ-ਬਾਰ ਵੀ ਤੁਹਾਨੂੰ ਕੀ ਚਾਹੀਦਾ ਆ, ਤੁਹਾਨੂੰ ਤੁਸੀਂ ਦੱਸੋ ਸਹੀ, ਤੁਸੀਂ ਆਏ ਕਿਸ ਮੰਤਵ ਨਾਲ ਆ, ਤੁਹਾਡੀ ਪ੍ਰੋਬਲਮ ਕੀ ਆ, ਤੁਹਾਡੀ ਮਨਸ਼ਾ ਕੀ ਆ, ਤੁਸੀਂ ਮੈਨੂੰ ਦੱਸੋ, ਮੈਂ ਤੁਹਾਡਾ ਤੁਹਾਡੀ ਹਰ ਗੱਲ ਦਾ ਜਵਾਬ ਦੇਣ ਨੂੰ ਤਿਆਰ ਆ।
ਹੂੰ
ਪਰ ਮੈਨੂੰ ਉਹਨਾਂ ਨੇ ਨਹੀਂ ਦੱਸਿਆ। ਆਪਣੀ ਪੂਰੀ ਤਸੱਲੀ ਕਰਨ ਤੋਂ ਬਾਅਦ ਉਹ ਮੈਨੂੰ ਜਾਂਦੇ ਹੋਏ ਇਹ ਗੱਲ ਕਹਿ ਗਏ ਕਿ ਸਾਨੂੰ, ਮਤਲਬ ਇਹ ਵੀ ਨਹੀਂ ਕਿ ਮੈਨੂੰ ਮਤਲਬ ਕਹਿੰਦਾ ਉਹ ਸੈਟੀਸਫੈਕਸ਼ਨ ਮੇਰੀ ਕਰਾ ਕੇ ਗਏ ਆ, ਬਸ ਇੱਦਾਂ ਹੀ ਜਿਵੇਂ ਉਖੜਮਾ ਜਿਹਾ ਜਿਵੇਂ ਪੁਲਿਸ ਬੋਲਦੀ ਹੁੰਦੀ ਆ, ਯਾਰ ਗਲਤੀ ਹੋ ਗਈ, ਸਾਨੂੰ ਪਤਾ ਹੀ ਨਹੀਂ ਸੀਗਾ ਤੇਰਾ ਘਰ ਆ ਇਹ। ਮੈਂ ਕਿਹਾ ਸਰ ਮੈਂ ਤਾਂ ਦੋ ਘੰਟੇ ਦਾ ਅੰਦਰ ਘਰ ਦੇ ਅੰਦਰ ਤੁਸੀਂ ਦਾਖਲ ਹੋਏ, ਮੈਂ ਕਹੀ ਜਾਂਦਾ ਵਾਂ ਕਿ ਮੈਂ ਤੁਸੀਂ ਕਿੱਧਰੋਂ ਆਏ ਹੋ, ਕੀ ਗੱਲ ਆ ਤੁਹਾਨੂੰ। ਵੀ ਮੈਂ ਬਰਾੜ ਸਾਹਿਬ ਨੂੰ ਕਹੀ ਜਾਂਦਾ, ਬਰਾੜ ਸਾਹਿਬ ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਨੂੰ ਜਾਣਦਾ ਆ, ਆਪਾਂ ਮੈਂ ਪਿੰਡ ਦੇ ਮਸਲਿਆਂ 'ਚ ਤੁਹਾਡੇ ਕੋਲੇ ਪੰਚਾਇਤਾਂ ਸਾਡੀਆਂ ਲੱਗਦੀਆਂ, ਮੈਂ ਆਉਂਦਾ ਰਿਹਾ ਜਾਂਦਾ ਰਿਹਾ ਮੈਂ, ਤੁਸੀਂ ਮੈਨੂੰ ਭੁੱਲ ਗਏ ਹੋ।
ਹੂੰ
ਅਤੇ ਬਸ ਕੋਈ ਮੈਨੂੰ ਮੈਨੂੰ ਸਿਰਫ ਔਰ ਦੁੱਖ ਇਸ ਗੱਲ ਦਾ ਹੀ ਆ ਬਖਸ਼ੀ ਸਾਹਿਬ ਕਿ ਮੈਨੂੰ ਹੱਲੇ ਤੱਕ ਇਹ ਗੱਲ ਨਹੀਂ ਕਲੀਅਰ ਹੋਈ। ਮੈਨੂੰ ਜਿੰਨੀ ਦੇਰ ਤੱਕ ਕਲੀਅਰ ਨਹੀਂ ਹੁੰਦੀ, ਮੈਂ ਇਸ ਗੱਲ ਦਾ ਖਹਿੜਾ ਨਹੀਂ ਛੱਡਣਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਉਹ ਅਫਸਰ ਮੇਰੀ ਗੱਲ ਸੁਣ ਰਹੇ ਨੇ, ਮੇਰੀ ਉਹ ਸੈਟੀਸਫੈਕਸ਼ਨ ਕਰਾਉਣ, ਤਾਂ ਉਸ ਤੋਂ ਬਾਅਦ ਮੈਂ ਮਤਲਬ ਕਹਿੰਦਾ, ਕਿਉਂਕਿ ਮੇਰੇ ਜਿਹੜੇ ਨਾਲ ਮੇਰੇ ਸੱਜਣ ਮੇਰੇ ਜੁੜੇ ਹੋਏ, ਮੇਰੀਆਂ ਭੈਣਾਂ ਜੁੜੀਆਂ, ਜਿਨ੍ਹਾਂ ਨੇ ਮੇਰੀ ਇੰਨੀ ਸਪੋਰਟ ਕੀਤੀ ਆ, ਮੇਰੀ ਵੀਡੀਓ ਨੂੰ ਸ਼ੇਅਰ ਕੀਤਾ, ਮੈਨੂੰ ਫੋਨਾਂ ਰਾਹੀਂ ਮੈਨੂੰ ਦਿਲਾਸਾ ਦਿੱਤਾ, ਮੇਰੇ ਪਿੰਡ ਦੇ ਲੋਕ ਮੇਰੇ ਘਰੇ ਆਏ, ਮੈਨੂੰ ਸ਼ਹਿਰਾਂ ਚੋਂ ਮਤਲਬ ਬਾਹਰ ਦੀਆਂ ਕੰਟਰੀਆਂ ਚੋਂ ਵੀ ਮੇਰੇ ਚਾਹਣ ਵਾਲਿਆਂ ਦੇ ਫੋਨ ਆਏ ਵੀ ਬਈ ਅਸੀਂ ਤੇਰੇ ਨਾਲ ਹੈਗੇ ਹਾਂ, ਕੋਈ ਡਰਨ ਦੀ ਲੋੜ ਨਹੀਂ। ਮੈਂ ਉਹਨਾਂ ਨੂੰ ਵੀ ਜਵਾਬ ਦੇਣਾ ਆ ਵੀ ਮੈਂ ਮੈਂ ਮੇਰੇ ਨਾਲ ਇਹ ਕੀ ਹੋਇਆ, ਤਾਂ ਮੈਂ ਉਸ ਤੋਂ ਬਾਅਦ ਸਾਡਾ ਕਿੱਦਾਂ ਕੀ ਉਹਨਾਂ ਨੇ ਮੈਨੂੰ ਕਿੱਦਾਂ ਨਿਬੜੀ ਇਹ ਗੱਲ ਸਾਡੀ ਤੁਹਾਡੀ।
ਤੁਸੀਂ ਸੁਖਦੇਵ ਬਰਾੜ ਜੀ ਨਾਰਕੋਟਿਕ ਦੇ ਇੰਚਾਰਜ ਨੇ ਜਾਂ ਸੀ ਆਈ ਏ ਵਾਲੇ ਆਏ ਔਰ ਤੁਸੀਂ ਕਹਿੰਦੇ ਹੋ ਵੀ ਉਹ ਤੁਹਾਨੂੰ ਕਹਿ ਕੇ ਗਏ ਆ ਵੀ ਉਹ ਗਲਤੀ ਨਾਲ ਤੁਹਾਡੇ ਘਰ ਆ ਗਏ, ਔਰ ਤੁਹਾਡੇ ਇਹ ਘਰ ਕਿਉਂ ਆਏ, ਗਲਤੀ ਨਾਲ ਹੀ ਕਿਉਂ ਆਏ?
ਹੂੰ ਹੂੰ ਇਹੀ ਮੇਰਾ
ਕਿਹਦੇ ਘਰ ਜਾਣਾ ਚਾਹੁੰਦੇ ਸੀ ਤੁਸੀਂ? ਉਹਨਾਂ ਨੂੰ ਇਹ ਨਹੀਂ ਪੁੱਛਿਆ ਕਿ ਜਿਹੜਾ ਤੁਸੀਂ ਮੇਰੇ ਘਰ ਗਲਤੀ ਨਾਲ ਆ ਗਏ, ਤੁਸੀਂ ਜਾਣਾ ਕਿਹਦੇ ਘਰ ਚਾਹੁੰਦੇ ਸੀ?
ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ, ਮੈਂ ਉਹਨਾਂ ਨਾਲ ਦੋ ਘੰਟੇ ਇਸੇ ਗੱਲ ਦਾ ਮੱਥਾ ਮਾਰੀ ਗਿਆ ਵਾ, ਉਹਨਾਂ ਨੇ ਮੇਰੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਮੈਂ ਜਦ ਉਹਨਾਂ ਨੂੰ ਕੋਈ ਗੱਲ ਪੁੱਛਦਾ ਸੀ, ਉਹ ਆਪਣੀ ਤਲਾਸ਼ੀ ਦੇ ਵਿੱਚ ਹੀ ਮਗਨ ਸੀਗੇ।
ਤੁਹਾਡੇ ਘਰ ਚੋਂ ਕੁਝ ਬਰਾਮਦ ਹੋਇਆ?
ਮੇਰੇ ਘਰ ਚੋਂ ਕੁਛ ਨਹੀਂ ਬਰਾਮਦ ਹੋਇਆ। ਜੇ ਬਰਾਮਦ ਹੋਇਆ ਹੁੰਦਾ ਤਾਂ ਉਹ ਮੈਨੂੰ ਫੜ ਕੇ ਲੈ ਜਾਣਾ ਸੀ ਉਹਨਾਂ ਨੇ। ਜੇ ਮੇਰੇ ਘਰ ਚੋਂ ਕੁਝ ਬਰਾਮਦ ਹੋਇਆ, ਮੈਨੂੰ ਛੱਡ ਕੇ ਜਾਂਦੇ ਉਹ, ਮੈਨੂੰ ਲੈ ਜਾਣਾ ਸੀ ਉਹਨਾਂ ਨੇ ਨਾਲ ਹੀ।
ਹੂੰ
ਇਹੀ ਤਾਂ ਗੱਲ ਦਾ ਮੈਨੂੰ ਠੇਸ ਪਹੁੰਚੀ ਆ ਵੀ ਤੁਸੀਂ ਇੱਕ ਤੁਸੀਂ ਜ਼ਿੰਮੇਵਾਰ ਅਫਸਰ ਹੋ, ਤੁਸੀਂ ਮਤਲਬ ਕਹਿਣ ਦਾ ਸਾਂਝੀ ਟੀਮ ਨਾਲ ਤੁਸੀਂ ਘਰ ਦੇ ਵਿੱਚ ਦਾਖਲ ਹੋਏ ਹੋ। ਤੁਸੀਂ ਮੈਨੂੰ ਹੁਣ ਇੱਥੇ ਆਪਣੇ ਆਂਢ ਗੁਆਂਢ ਤੋਂ ਵੀ ਪਤਾ ਲੱਗਿਆ ਆ ਕਿ ਇਹ ਦੋ ਤਿੰਨ ਜਿਹੜੇ ਅਫਸਰ ਨੇ ਦੋ ਤਿੰਨ ਦਿਨ ਤੋਂ ਇੱਥੇ ਗੇੜੇ ਕੱਢ ਰਹੇ ਸੀਗੇ। ਮੈਨੂੰ ਇਹ ਸਾਡੇ ਇੱਥੇ ਆਂਢ ਗੁਆਂਢ ਨੇ ਦੱਸਿਆ ਵੀ ਇਹ ਮੈਂ ਉਹਨਾਂ ਨੂੰ ਵੀਡੀਓ ਦਿਖਾਈ ਆ ਤੇ ਉਹ ਕਹਿੰਦੇ ਦੋ ਤਿੰਨ ਦਿਨ ਤੋਂ ਇੱਥੇ ਗੇੜੇ ਕੱਢਦੇ ਪਏ ਸੀਗੇ। ਫਿਰ ਇਹ ਤੋਂ ਮੈਨੂੰ ਇਹ ਪਤਾ ਲੱਗਦਾ ਹੈ ਕਿ ਉਹ ਮਤਲਬ ਕਹਿਣ ਦਾ ਕੋਈ ਸੋਚੀ ਸਮਝੀ ਪੂਰੀ ਤਿਆਰੀ ਨਾਲ ਆਏ ਸੀਗੇ।
ਨਹੀਂ, ਪਰ ਜੇ ਸੋਚੀ ਸਮਝੀ ਔਰ ਪੂਰੀ ਤਿਆਰੀ ਨਾਲ ਆਏ ਸੀ, ਦੋ ਤਿੰਨ ਦਿਨ ਤੋਂ ਰੇਕੀ ਤੁਹਾਡੀ ਹੋ ਰਹੀ ਸੀ, ਪਰ ਫਿਰ ਉਹ ਖਾਲੀ ਹੱਥ ਚਲੇ ਗਏ, ਇਹਦੇ ਬਾਰੇ?
ਮੈਂ ਤਾਂ ਇਹੀ ਤਾਂ ਮੇਰਾ ਮੇਨ ਮੈਨੂੰ ਠੇਸ ਆ, ਇਹੀ ਤਾਂ ਮੇਰਾ ਸਵਾਲ ਆ ਉਹਨਾਂ ਨਾਲ ਵੀ ਜੇ ਤੁਸੀਂ ਆਏ ਸੀਗੇ ਤਾਂ ਤੁਸੀਂ ਕਿਹਦੇ ਕਹਿਣ ਤੇ ਆਏ ਹੋ, ਕੀ ਗੱਲ ਸੀ, ਕੀ ਤੁਹਾਡੇ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਆ ਜਾਂ ਤੁਹਾਨੂੰ ਕਿਸੇ ਨੇ, ਮੇਰੇ ਕੋਈ ਵਿਰੋਧੀ ਨੇ ਤੁਹਾਨੂੰ ਕਿਹਾ ਆ, ਕੀ ਕਿਹਾ ਆ? ਮੈਨੂੰ ਆ ਕੇ ਮੈਨੂੰ ਕਲੀਅਰ ਕਰੋ। ਮੈਂ ਮੈਨੂੰ ਮੇਰੀ ਜਿੰਨੀ ਦੇਰ ਤੱਕ ਮੇਰੀ ਸੈਟੀਸਫੈਕਸ਼ਨ ਨਹੀਂ ਕਰਾਉਂਦੇ, ਮੈਂ ਇਸ ਗੱਲ ਦਾ ਖਹਿੜਾ ਨਹੀਂ ਛੱਡਣਾ ਹੈ। ਮੈਂ
ਤੁਹਾਡਾ ਹੁਣ ਇਹਦੇ ਬਾਰੇ ਅਗਲਾ ਸਟੈਪ ਕੀ ਹੋਏਗਾ?
ਮੇਰਾ ਇਹਦੇ ਬਾਰੇ ਅਗਲਾ ਸਟੈਪ, ਮੈਂ ਮੇਰੇ ਜਿਹੜੇ ਸੱਜਣ ਸਾਥੀ ਨੇ, ਮੈਂ ਉਹਨਾਂ ਨਾਲ ਇਸ ਗੱਲ ਦੀ ਮੇਰੀ ਰੈਗੂਲਰ ਗੱਲਾਂ, ਮੇਰੀ ਮੀਟਿੰਗ ਚੱਲ ਰਹੀ ਆ, ਕਿਉਂਕਿ ਦੇਖੋ ਕੋਈ ਵੀ ਚੀਜ਼ ਹੁੰਦੀ ਆ, ਉਹਦੇ ਵਿੱਚ ਮੈਂ ਇਕੱਲਾ ਵੱਡਾ ਨਹੀਂ ਹੈਗਾ। ਮੇਰੇ ਭਰਾ ਜਿਹੜੇ ਮੇਰੇ ਦੋਸਤ ਨੇ, ਮੇਰੇ ਭੈਣ ਭਰਾ ਨੇ, ਮੇਰੇ ਨਾਲ ਜੁੜੇ ਹੋਏ ਆ, ਮੈਂ ਉਹਨਾਂ ਦੇ ਨਾਲ ਰਾਏ ਕਰਕੇ ਹੀ ਇਸ ਦੇ ਉੱਤੇ ਮੈਂ ਤੁਹਾਨੂੰ ਪੂਰਾ ਮੈਂ ਕਲੀਅਰ ਕਰੂੰਗਾ ਔਰ ਦੱਸੂੰਗਾ ਜ਼ਰੂਰ। ਐਦਾਂ ਨਹੀਂ ਹੈਗਾ, ਮੇਰੇ ਚਾਹਣ ਵਾਲੇ ਜਿਹੜੇ ਮੇਰੇ ਵੀਡੀਓ ਨੂੰ ਮੇਰੀ ਨੂੰ ਦੇਖ ਰਹੇ ਆ, ਜਿਨ੍ਹਾਂ ਨੇ ਮੇਰੀ ਮਦਦ ਕੀਤੀ ਆ, ਮੈਂ ਤੁਹਾਨੂੰ ਇਹਦੀ ਪੂਰੀ ਸੱਚਾਈ ਕੱਢ ਕੇ ਤੁਹਾਡੇ ਮੂਹਰੇ ਜ਼ਰੂਰ ਰੱਖੂੰਗਾ ਕਿ ਇਹ ਕੀ ਗੱਲ ਸੀ, ਕਿਉਂ ਹੋਈ, ਕਿੱਦਾਂ ਹੋਈ, ਕਿੱਦਾਂ ਨਹੀਂ ਹੋਈ, ਤੁਹਾਡੇ ਸਾਹਮਣੇ ਜ਼ਰੂਰ ਰੱਖੂੰਗਾ ਇਸ ਗੱਲ ਨੂੰ। ਐਦਾਂ ਨਹੀਂ ਹੈਗਾ ਕਿ ਮੈਂ ਕੋਈ ਗੱਲ ਹੋਈ ਆ ਤਾਂ ਮੈਂ ਆਪੇ ਅੰਦਰ ਖਾਤੇ ਨਿਬੇੜ ਕੇ ਤੇ ਮੈਂ ਆਪਣੇ ਘਰੇ ਬਹਿ ਜਾਊਂਗਾ। ਤੁਹਾਡੇ ਵੀ ਦਿਮਾਗ ਦੇ ਵਿੱਚ ਇਹ ਸਵਾਲ ਰਹਿਣ ਕਿ ਯਾਰ ਕੀ ਬਣਿਆ ਸੀਗਾ, ਵੀਡੀਓ ਸਰਪੰਚ ਨੇ ਪਾਈ ਸੀ, ਆਪਣਾ ਦੁੱਖ ਦੱਸਿਆ ਸੀ, ਪਰ ਉਹਦਾ ਕੀ ਬਣਿਆ ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ। ਐਦਾਂ ਨਹੀਂ ਹੋਊਗਾ। ਜਿਹੜੀ ਵੀ ਕੋਈ ਗੱਲ ਹੋਊਗੀ, ਮੈਂ ਤੁਹਾਡੇ ਰੂਬਰੂ ਜ਼ਰੂਰ ਰੱਖੂੰਗਾ।
ਹੈਲੋ।
ਸਰ- ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੁਖਦੇਵ ਬਰਾੜ ਜੀ, ਨਾਰਕੋਟਿਕ ਸੈੱਲ ਦੇ ਇੰਚਾਰਜ ਬੋਲ ਰਹੇ ਹੋ?
ਹਾਂਜੀ।
ਪੱਤਰਕਾਰ Viveak Bakshi ਬੇਨਤੀ ਕਰ ਰਿਹਾ ਜੀ।
ਹਾਂਜੀ ਬਖਸ਼ੀ ਸਰ।
ਹਾਂਜੀ ਸਰ, ਤੁਸੀਂ ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਕੋਈ ਧਾਂਦਰੇ ਦੇ ਵਿੱਚ, ਆਹ ਭਗਤ ਸਿੰਘ ਨਗਰ ਦੇ ਵਿੱਚ ਸਰਪੰਚ ਕਿਰਨ ਮੋਹਨ ਦੇ ਘਰ ਰੇਡ ਕੀਤੀ ਸੀ।
ਜੀ।
ਉਹਦੇ ਬਾਰੇ ਚ ਪਤਾ ਕਰਨਾ ਸੀ ਵੀ ਉਹਦੇ ਚ ਕੁਝ ਲੱਭਿਆ ਤੁਹਾਨੂੰ, ਕੀ ਰੀਜ਼ਨ ਸੀ ਉੱਥੇ?
ਉਹ ਤਾਂ ਕਿਸੇ ਦੇ ਘਰ ਪਤਾ ਕਰਨ ਗਏ ਸੀ ਉਹਦੇ ਕੋਲ ਇਸ ਟਾਈਮ।
ਦੋ ਘੰਟੇ ਤੁਸੀਂ ਉਸ ਘਰ 'ਚ ਰਹੇ ਹੋ ਔਰ ਉਥਲ ਕੂਦ ਵੀ ਕਾਫੀ ਹੋਈ ਹੈ।
ਤੁਹਾਨੂੰ ਕੌਣ ਕਹਿੰਦਾ?
ਮੈਨੂੰ ਸਰਪੰਚ ਸਾਹਿਬ ਨੇ ਔਨ ਕੈਮਰਾ ਕਹੀਆਂ ਨੇ ਇਹ ਗੱਲਾਂ।
ਲੈ ਆਓ ਮੇਰੇ ਕੋਲ ਸਰਪੰਚ ਨੂੰ। ਹੁਣ ਕਹ ਲਿਆ ਤੇ ਜਿਹੜੇ ਦੋ ਘੰਟੇ ਰਹੇ ਆ ਤੇ ਉਹਦੇ ਕੋਲ ਕੈਮਰੇ ਲੱਗੇ ਹੋਏ ਹੀ ਆ ਉਹਦੇ ਘਰੇ ਸਾਰੇ।
ਹਾਂਜੀ, ਨਹੀਂ ਮਤਲਬ ਤ- ਤੁਸੀਂ ਕਿ ਗਲਤੀ ਨਾਲ ਚਲੇ ਗਏ ਕਿ ਤੁਹਾਡੇ ਕਹਿਣ ਦਾ ਭਾਵ ਹੈ?
ਹਾਂਜੀ।
ਤੁਸੀਂ ਮੈਂ ਕਿਹਾ ਕਿਸੇ ਦਾ ਘਰ ਲੱਭਦੇ ਹੋਏ ਚਲੇ ਗਏ ਕਿਸੇ ਦਾ?
ਉਹ ਕਿਸੇ ਹੋਰ ਦਾ ਘਰ ਅਹ, ਵੇਖ ਕੇ ਉਹ ਗਏ ਸੀਗੇ ਤੇ ਉਹ ਪਰ ਘਰ ਕਿਸੇ ਹੋ- ਸੀਗਾ, ਫਿਰ ਸਰਪੰਚ ਤੋਂ ਉਹਦੇ ਉਹਦੇ ਘਰ ਬਾਰੇ ਪਤਾ ਕਰ ਰਹੇ ਸੀਗੇ ਬਸ ਇੰਨਾ। ਵੱਧ ਤੋਂ ਵੱਧ ਪੰਜ ਮਿੰਟ ਵੀ ਨਹੀਂ ਉਹਦੇ ਘਰੇ ਓਨਲੀ ਦੋ ਜਾਂ ਤਿੰਨ ਮਿੰਟ ਹੋਵਾਂਗੇ ਰਹੇ ਹੋਵਾਂਗੇ ਉੱਥੇ ਘ- ਘਰੇ ਗਏ ਆ ਉਹਨਾਂ ਦੇ ਬਾਹਰ ਗੇਟ ਤੇ।
ਉਹ ਤਾਂ ਕਹਿੰਦੇ ਅਸੀਂ ਸਾਡੇ ਗੇਟ ਨੂੰ, ਦਰਵਾਜ਼ੇ ਗੇਟਾਂ ਨੂੰ ਧੱਕੇ ਮਾਰੇ ਆ ਉਹਨਾਂ ਨੇ ਔਰ ਬਿਨਾਂ ਦੱਸੇ। ਮੈਂ ਪੁੱਛਦਾ ਰਿਹਾ ਵੀ ਕੀ ਕਾਰਨ ਆ, ਤੁਸੀਂ ਮੇਰੇ ਘਰ 'ਚ ਕੀ ਕਰਨ ਆਏ ਹੋ, ਮੈਨੂੰ ਦੱਸੋ ਤਾਂ ਸਹੀ, ਕੋਈ ਰੀਜ਼ਨ ਦੱਸੋ, ਮੈਂ ਤੁਹਾਨੂੰ ਕੋਆਪਰੇਟ ਕਰਦਾ, ਪਰ ਉਹਨਾਂ ਨੇ ਕੁਝ ਬੋਲੇ ਨਹੀਂ।
ਹਾਂਜੀ।
ਹਾਂਜੀ।
ਕਿਵੇਂ ਜੀ?
ਉਹ ਕਹਿੰਦੇ ਆ ਜੀ, ਸ- ਕਿਰਨ ਮੋਹਨ ਜੀ ਨੇ ਕਹੀ ਹੈ ਗੱਲ ਕਿ ਮੈਂ ਉਹ ਮੇਰੇ ਮੇਰੇ ਕੋਲ ਆ ਰਹੀ ਹੈ ਜਨਾਬ, ਤੁਹਾਡੀ ਆਵਾਜ਼ ਬਿਲਕੁਲ ਕਲੀਅਰ ਆ ਰਹੀ ਹੈ।
ਤੁਹਾਡੀ ਆਵਾਜ਼ ਨਹੀਂ ਆ ਰਹੀ ਯਾਰ।
ਉਹ ਕਹਿੰਦੇ ਵੀ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਕਾਰਨ ਆ, ਮੈਨੂੰ ਦੱਸੋ, ਮੈਂ ਤੁਹਾਡੀ ਸਪੋਰਟ ਕਰੂੰਗਾ, ਕੋਆਪਰੇਟ ਕਰੂੰਗਾ, ਮੈਨੂੰ ਦੱਸੋ। ਉਹ ਵਾਸ਼ਰੂਮ ਚੋਂ ਨਿਕਲੇ ਆ ਤੇ ਤੁਸੀਂ ਉਹਨਾਂ ਨੂੰ ਦੱਸਿਆ ਵੀ ਕੁਝ ਨਹੀਂ, ਲੇਕਿਨ ਦੋ ਘੰਟੇ ਉਹਨਾਂ ਦੇ ਘਰ ਰਹੇ ਹੋ, ਬਾਰਾਂ ਪੰਦਰਾਂ ਜਾਣੇ ਉਹਨਾਂ ਨੇ ਦੱਸੇ ਆ।
ਤੂੰ ਸਰਪੰਚ ਆ ਜੇ, ਸਾਨੂੰ ਕਿਹੜਾ ਸਰਪੰਚ ਜਾਣਦਾ ਨਹੀਂਗਾ।
ਉਹੀ, ਹਾਂਜੀ ਹਾਂਜੀ ਹਾਂਜੀ।
ਤੂੰ ਸਰਪੰਚ ਨੂੰ ਪੁੱਛਿਆ ਤਾਂ ਹੈ, ਸਰਪੰਚ ਨੂੰ ਦੱਸ ਕੇ ਤਾਂ ਆਇਆ ਸਾਰਾ ਕੁਝ ਵੀ ਆ ਫਲਾਣੇ ਦੇ ਯਾਰ ਵੈਰੀਫਾਈ ਕਰਨਾ ਸੀ ਉਹਦਾ ਜਾ ਕੇ ਸਾਨੂੰ ਘਰ ਦੱਸ ਦੇ। ਉਹਦੇ 'ਚ ਕੀ ਹੈ ਮੇਰਾ ਯਾਰ?
ਉਹ ਕਹਿੰਦੇ ਉਹ ਕਹਿੰਦੇ ਅਸੀਂ ਕਿਸੇ ਦਾ ਘਰ ਨਹੀਂ ਮੈਨੂੰ ਪੁੱਛਿਆ, ਉਹਨਾਂ ਨੇ ਮੇਰੇ ਘਰ ਦੀ ਤਲਾਸ਼ੀ ਲਿੱਤੀ ਹੈ ਔਰ ਦੋ ਘੰਟੇ ਰਹੇ ਆ ਮੇਰੇ ਘਰ।
ਉਹ ਯਾਰ ਤੁਹਾਡੀ ਆਵਾਜ਼ ਤਾਂ ਆਉਂਦੀ ਨਹੀਂ ਯਾਰ, ਕਿਸੇ ਹੋਰ ਫੋਨ ਤੋਂ ਲਾ ਲਓ, ਆਵਾਜ਼ ਨਹੀਂ ਆ ਰਹੀ ਤੁਹਾਡੀ।
ਆ ਰਹੀ ਹੈ ਸਰ, ਮੈਨੂੰ ਬਿਲਕੁਲ ਤੁਹਾਡੀ ਆਵਾਜ਼ ਕਲੀਅਰ ਆ ਰਹੀ ਹੈ।
ਉਹ ਯਾਰ ਮੈਨੂੰ ਨਹੀਂ ਆ ਰਹੀ ਯਾਰ, ਤੁਹਾਨੂੰ ਆ ਰਹੀ ਤੇ ਫਿਰ ਮੈਂ ਕੀ ਕਰ ਸਕਦਾ ਹਾਂ? ਕਿਸੇ ਹੋਰ ਫੋਨ ਤੋਂ ਲਾ ਲਓ।
ਚਲੋ ਮੈਂ ਲਾਨਾ ਹੋਰ ਤੋਂ।
ਹੈਲੋ।
ਹਾਂਜੀ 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 ਬਰਾੜ ਸਾਹਿਬ, ਬਖਸ਼ੀ ਬੋਲ ਰਿਹਾ ਜੀ।
ਹਾਂਜੀ, ਹੁਕਮ ਕਰੋ।
ਨਹੀਂ ਨਹੀਂ ਨਹੀਂ, ਹੁਕਮ ਨਹੀਂ ਬ੍ਰਦਰ, ਮੈਨੂੰ ਨਾ ਉਹਨਾਂ ਨੇ ਕਿਹਾ ਕਿ ਮੇਰੇ ਘਰ 'ਚ ਉਹਨਾਂ ਨੇ ਧੱਕੇ ਮਾਰ ਕੇ ਅੰਦਰ ਐਂਟਰ ਕੀਤੇ ਆ, ਸਾਰੀ ਛਾਣਬੀਣ ਕੀਤੀ ਆ, ਦੋ ਘੰਟੇ ਅੰਦਰ ਰਹੇ ਆ ਔਰ ਮੈਂ ਉਹਨਾਂ ਨੂੰ ਪੁੱਛਦਾ ਰਿਹਾ ਪਰ ਉਹਨਾਂ ਨੇ ਮੈਨੂੰ ਦੱਸਿਆ ਕੁਝ ਨਹੀਂ।
ਸਭ ਕੁਛ ਦੱਸਿਆ ਉਹਨਾਂ ਨੂੰ।
ਹਾਂਜੀ।
ਸਭ ਕੁਝ ਦੱਸਿਆ, ਕਿਸੇ ਘਰ ਪੁੱਛਣਾ ਸੀ ਯਾਰ, ਦੋ ਮਿੰਟ ਗਏ ਉਹਨਾਂ ਦੇ ਕੋਲੇ ਡੀਵੀਆਰ ਹੈਗਾ ਤਾਂ ਹੈ ਉਹਨਾਂ ਕੋਲੇ ਉਹ ਡੀਵੀਆਰ।
ਹਾਂਜੀ, ਉਹਨਾਂ ਨੇ ਮੈਨੂੰ ਰਿਕਾਰਡਿੰਗਸ ਦਿਖਾਈਆਂ ਜੀ, ਉਹਨਾਂ ਨੇ ਰਿਕਾਰਡਿੰਗਸ ਦਿਖਾਈਆਂ ਮੈਨੂੰ ਉਹਨਾਂ ਨੇ।
ਤੁਸੀਂ ਦੋ ਘੰਟੇ ਦੀ ਰਿਕਾਰਡਿੰਗ ਦੇਖੀ ਉਹਨਾਂ ਦੇ ਘਰ ਰਹਿਣ ਦੀ?
ਮੈਂ ਉਹਨਾਂ ਕੋਲ ਚਾਰ ਪੰਜ ਰਿਕਾਰਡਿੰਗਾਂ ਦੇਖੀਆਂ ਜੀ।
ਤੁਸੀਂ ਦੋ ਘੰਟੇ ਦੀ ਟਾਈਮਿੰਗ ਚੈੱਕ ਕੀਤੀ ਹੈ ਉਹਨਾਂ ਦੀ?
ਨਹੀਂ, ਇੰਨੇ ਤਾਂ ਐਕੂਰੇਸੀ ਨਾਲ ਨਹੀਂ ਜੀ ਮੈਂ ਚੈੱਕ ਕੀਤਾ।
ਤੁਸੀਂ ਚੈੱਕ ਕਰ ਲਓ, ਉਹਨਾਂ ਦੀ ਰਿਕਾਰਡਿੰਗ ਚੈੱਕ ਕਰ ਲਓ, ਤੁਹਾਨੂੰ ਕਲੀਅਰ ਹੋ ਜਾਣਾ। ਯਾਰ ਕਿਸੇ ਦੇ ਘਰ ਦੇ ਸਰਪੰਚ ਤੋਂ ਪੁੱਛਣਾ ਤਾਂ ਫਿਰ ਉਹਦੇ ਨਾਲ ਕੀ ਕਿੱਡੀ ਗੱਲ ਹੋ ਗਈ? ਉਹ ਐਵੇਂ ਇਸ਼ੂ ਬਣਾ ਰਿਹਾ ਜਾਂ ਕੋਈ ਉਹਦਾ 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 ਉਸ ਬੰਦੇ ਨਾਲ ਜਿਹੜੇ ਕੰਮ ਗਲਤ ਕਰਦੇ ਆ ਉਹਨਾਂ ਨਾਲ ਕੋਈ ਲਿੰਕ ਹੋਣਾ, ਉਹ ਉਹ ਪਿੱਛੇ ਕਰ ਰਹੇ ਹੋਣੇ ਸਪੋਰਟ ਵੀ ਸਾਡੀ ਸਪੋਰਟ ਕਰ ਰਹੇ ਹੋ ਜਾਂ ਹੋਣਾ ਕੋਈ ਸਿਸਟਮ ਇਹਨਾਂ ਦਾ।
ਠੀਕ ਹੈ।
ਹਾਂ ਹਾਂ ਤੁਸੀਂ ਚੈੱਕ ਕਰ ਲਓ ਰਿਕਾਰਡਿੰਗ ਉਹਨਾਂ ਦੀ, ਰਿਕਾਰਡਿੰਗ ਉਹਨਾਂ ਕੋਲ, ਅਸੀਂ ਕਿਹੜਾ ਡੀਵੀਆਰ ਲਾ ਕੇ ਲਏ ਉਹਨਾਂ ਦਾ ਡੀਵੀਆਰ ਉਹਨਾਂ ਦੇ ਕੋਲੇ ਲੱਗਿਆ ਹੋਇਆ, ਕਰ ਲਓ ਚੈੱਕ ਤੁਸੀਂ।
ਚਲੋ ਠੀਕ ਹੈ ਸਰ, ਠੀਕ ਹੈ ਜੀ।
ਤੁਹਾਨੂੰ ਬਿਲਕੁਲ ਕਲੀਅਰ ਹੋ ਜਾਣਾ ਕੀ ਟਾਈਮ ਉਹਨਾਂ ਦੇ ਘਰੇ ਗਏ ਆ, ਕੀ ਟਾਈਮ ਉੱਥੋਂ ਆਏ ਆ।
ਠੀਕ ਠੀਕ ਹੈ ਸਰ, ਠੀਕ ਹੈ ਜੀ, thank you, thank you brother.
ਠੀਕ।
Update ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ, ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.